ਹਾਂਜੀ ਦੋਸਤੋ, ਡੇਲੀ ਜਗਰਾਓ ਨਿਊਜ਼ ਦੇ ਮੰਚ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਤਕਰੀਬਨ ਪਿਛਲੇ ਦਿਨਾਂ ਤੋਂ ਕੋਈ ਨਾ ਕੋਈ ਮੁੱਦਾ ਹਰ ਵਾਰਡ ਦਾ ਜਾਂ ਕੋਈ ਸ਼ਹਿਰ ਬਾਰੇ ਕਹਿ ਲਓ, ਨਗਰ ਕੌਂਸਲ ਬਾਰੇ ਕਹਿ ਲਓ, ਆਪਾਂ ਇਸ ਮੰਚ ਦੇ ਉੱਤੇ ਲੈ ਕੇ ਆਉਂਦੇ ਹਾਂ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਸਾਡੀ ਕੋਈ ਡੇਲੀ ਜਗਰਾਓ ਨਿਊਜ਼ ਦੀ ਸਮੁੱਚੀ ਟੀਮ ਦੀ ਕਿਸੇ ਨਾਲ ਨਿੱਜੀ ਨਹੀਂ, ਕਿਸੇ ਪਾਰਟੀ ਨਾਲ ਵੀ। ਅਸੀਂ ਨਾ ਅਕਾਲੀ ਦਲ ਨੂੰ, ਨਾ ਬੀਜੇਪੀ ਨੂੰ, ਨਾ ਆਮ ਆਦਮੀ ਪਾਰਟੀ ਨੂੰ, ਨਾ ਕਾਂਗਰਸ ਨੂੰ, ਨਾ ਕਿਸੇ ਕੌਂਸਲਰ ਨੂੰ ਵੀ। ਉਹ ਸਾਡੇ ਲਈ ਸਾਰੇ ਹੀ ਸਤਿਕਾਰਯੋਗ ਨੇ। ਜਿਹੜਾ ਵੀ ਕੋਈ ਨੁਮਾਇੰਦਾ ਇੱਕ ਲੋਕਾਂ ਦਾ ਚੁਣਿਆ ਹੋਇਆ ਵਾ ਜਾਂ ਉਹਨੂੰ ਪਬਲਿਕ ਨੇ ਮੌਕਾ ਦਿੱਤਾ ਹੈ, ਉਹਨੂੰ ਮਤਲਬ ਜਗਾਉਣਾ ਸਾਡਾ ਇੱਕ ਧਰਮ ਕਹਿ ਲਓ ਜਾਂ ਐਜ ਏ ਇੱਕ ਪੱਤਰਕਾਰ, ਪ੍ਰੈਸ ਦਾ, ਨਿਊਜ਼ ਪੇਪਰ ਦਾ ਇਹ ਮਕਸਦ ਹੈ ਵੀ ਉਹ ਇੱਕ ਵਿਰੋਧੀ ਪਾਰਟੀ ਹੁੰਦਾ ਉਹਦੇ ਲਈ ਵੀ ਉਹਨੇ ਹਰ ਟਾਈਮ ਉਹਨੂੰ ਉਹਦਾ ਕੰਮ ਯਾਦ ਕਰਾਉਣਾ ਹੁੰਦਾ ਹੈ। ਹੁਣ ਆਪਾਂ ਅੱਜ ਗੱਲਬਾਤ ਕਰਦੇ ਹਾਂ, ਤੁਸੀਂ ਜਿਹੜੀਆਂ ਆਹ ਤਸਵੀਰਾਂ ਦੇਖ ਰਹੇ ਹੋਗੇ, ਇੱਕ ਨਾਲ ਨਾਲ ਸਕਰੀਨ ਦੇ ਉੱਤੇ ਤਸਵੀਰਾਂ ਚੱਲ ਰਹੀਆਂ ਨੇ, ਇਹ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਵੀ ਇਹ ਸਿਰਫ ਆਪਾਂ ਨੂੰ ਮੀਂਹ ਦੌਰਾਨ, ਬਾਰਿਸ਼ ਦੇ ਦਿਨਾਂ ਦੌਰਾਨ ਆਪਾਂ ਨੂੰ ਬਹੁਤ ਐਂ ਲੱਗਦਾ ਯਾਰ ਸ਼ਹਿਰ ਦਾ ਨਰਕ ਹੈ, ਪਾਣੀ 'ਚ ਡੁੱਬ ਗਿਆ, ਭਰ ਗਿਆ। ਇਹ ਤਕਰੀਬਨ ਤਕਰੀਬਨ ਬਹੁਤ ਸਾਲਾਂ ਤੋਂ ਤਾਂ ਮੈਂ ਦੇਖਦਾ ਆ ਰਿਹਾ ਵੀ ਮੰਨ ਲਓ 15 ਸਾਲ ਤੋਂ ਕਹਿ ਲਓ, 20 ਤੋਂ ਕਹਿ ਲਓ, ਇਸ ਤੋਂ ਪਹਿਲਾਂ ਵਾਲੇ ਬੰਦੇ ਵੀ ਕਮੈਂਟ ਕਰਕੇ ਦੱਸਿਓ ਵੀ ਇਹ ਹਾਲ ਕਦੋਂ ਦਾ ਹੈ। ਇਹਦੇ ਵਿੱਚ ਤੁਸੀਂ ਝਾਂਸੀ ਰਾਣੀ ਚੌਂਕ ਦੇ ਕੋਲੇ ਪਾਣੀ ਦਾ ਹਾਲ ਦੇਖ ਲਓ, ਕਿਉਂਕਿ ਜਦੋਂ ਵੀ ਕੋਈ ਐਮਸੀ ਤੋਂ ਲੈ ਕੇ ਐਮਐਲਏ, ਐਮਪੀ ਤੱਕ ਸੱਤਾ ਦੇ ਵਿੱਚ ਆਉਂਦਾ ਹੈ, ਉਹਦੇ ਪਹਿਲੇ ਇਹ ਹੁੰਦੇ ਨੇ ਅਸੀਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ, ਸੜਕਾਂ ਤੇ ਪਾਣੀ ਦੇ ਪ੍ਰਬੰਧ ਕਰਾਂਗੇ। ਕੀ ਇਹ ਪ੍ਰਬੰਧ ਕਿਸੇ ਨੇ ਕਰਿਆ? ਅਸੀਂ ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਕਰਨਾ ਚਾਹੀਦਾ, ਪਰ ਇਦੂੰ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਨਹੀਂ ਕਰਿਆ। ਕਾਂਗਰਸ ਦੀ ਵਾਰੀ ਵੀ ਆਈ, ਅਕਾਲੀ ਦਲ ਦੀ ਵੀ ਆਈ, ਹੁਣ ਆਮ ਆਦਮੀ ਪਾਰਟੀ ਦੀ। ਚਲੋ ਜਿਹੜਾ ਵੀ ਇਹਨੂੰ ਮਤਲਬ ਕਰਦਾ ਵਾ, ਇਹਨੂੰ ਸਹੀ ਕਰਦਾ, ਇਹ ਚੀਜ਼ ਦਾ ਕੋਈ ਹੱਲ ਕਰਦਾ, ਤੇ ਅਸੀਂ ਆਪਦੇ ਯਾਨੀ ਉਹਨੂੰ ਮਤਲਬ ਵੀ ਆਪਦੇ ਵੱਲੋਂ ਉਹਨੂੰ ਸਨਮਾਨਿਤ ਕਰਾਂਗੇ। ਸ਼ਹਿਰ ਨੇ ਤਾਂ ਕਰਨਾ ਹੀ ਕਰਨਾ, ਸਾਰਾ ਸ਼ਹਿਰ ਚਾਹੁੰਦਾ, ਚਾਹੇ ਕੋਈ ਵੀ ਬੰਦਾ। ਇਹ ਬਹੁਤ ਵੱਡਾ ਮੁੱਦਾ ਹੈ। ਇਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ, ਜਿਵੇਂ ਮੰਡੀ ਦੀਆਂ ਤਸਵੀਰਾਂ ਦੇਖ ਲਓ, ਜਿੱਥੇ ਆਪਾਂ ਕਹਿੰਦੇ ਹਾਂ ਵੀ ਕਰੋੜਾਂ ਦਾ ਕਾਰੋਬਾਰ ਉਹ ਹੁੰਦਾ ਵਾ, ਤੇ ਮੰਡੀ ਮੀਂਹ ਦੇ ਦੌਰਾਨ ਜੇ ਮੀਂਹ 4 ਦਿਨ ਹੈ, 5 ਦਿਨ ਹੈ, ਪਾਣੀ ਦਾ ਕੋਈ ਨਿਕਾਸੀ ਨਹੀਂ। ਤੇ ਇੱਕ ਮੈਨੂੰ ਹੋਰ ਦੱਸੋ, ਜਿਵੇਂ ਆਮ ਬੰਦੇ ਕਹਿੰਦੇ ਨੇ ਛੱਪੜ, ਪਹਿਲਾਂ ਛੱਪੜ ਸੀਗੇ, ਪਾਣੀ ਉਹਨਾਂ 'ਚ ਜਾਂਦੇ, ਉਹ ਛੱਪੜ ਕਿੱਥੇ ਗਏ? ਕੋਈ ਵੀ ਆਗੂ ਜਿਹੜਾ ਆਇਆ ਉਹਨੇ ਉਹ ਛੱਪੜਾਂ ਦੀ ਗੱਲ ਕਿਉਂ ਨਹੀਂ ਕਰੀ ਹੈਗੀ ਵੀ ਇਹ ਛੱਪੜ ਕਿੱਥੇ ਗਏ, ਕਿਉਂ ਗਏ? ਕਈ ਵਾਰੀ ਲੋਕ ਕਹਿੰਦੇ ਨੇ ਜੀ ਛੱਪੜ ਤਾਂ ਦੱਬ ਲਏ ਗਏ, ਰਜਿਸਟਰੀਆਂ ਹੋ ਗਈਆਂ ਜਾਂ ਕੁਛ ਵੀ ਹੋ ਗਿਆ। ਮੈਨੂੰ ਨਹੀਂ ਪਤਾ, ਕਿਸੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਵੀ ਕਿਹਨੇ ਦੱਬਿਆ, ਕੀ ਕਰਿਆ, ਪਰ ਜਿਹੜਾ ਮੌਕੇ ਦਾ ਇੱਕ ਵਾਅਦਾ ਕਰਕੇ ਆਪਦੀ ਪਬਲਿਕ ਨਾਲ, ਆਪਦੇ ਚਾਹੁਣ ਵਾਲਿਆਂ ਨਾਲ ਇੱਕ ਵਾਅਦਾ ਕਰਕੇ ਸੱਤਾ ਦੇ ਵਿੱਚ ਆਉਂਦਾ। ਮੈਂ ਫੇਰ ਵੀ ਕਹਿੰਦਾ, ਇੱਕ ਪੰਚਾਇਤ ਮੈਂਬਰ ਤੋਂ, MC ਤੋਂ ਲੈ ਕੇ ਉੱਪਰ ਦੇ ਉਹਦੇ ਤੱਕ, ਮੁੱਖ ਮੰਤਰੀ ਤੱਕ ਉਹ ਇੱਕ ਵਾਅਦਾ ਕਰਕੇ ਆਉਂਦਾ ਆਪਦੇ ਬੰਦਿਆਂ ਨਾਲ ਵੀ ਮੈਂ ਸੱਚ ਤੇ ਪਹਿਰਾ ਦੇਵਾਂਗਾ। ਪਰ ਦੋਸਤੋ, ਕਿੱਥੇ ਗਏ ਉਹ ਛੱਪੜ? ਇਹ ਵੀ ਕਮੈਂਟ ਕਰਕੇ ਦੱਸਿਓ ਵੀ ਛੱਪੜ ਕਿੱਥੇ ਕਿੱਥੇ ਸੀਗੇ ਤੇ ਹੁਣ ਉੱਥੇ ਕੀ ਹੈਗਾ, ਕੀ ਨਹੀਂ, ਕੀ ਬਣ ਗਿਆ। ਜ਼ਰੂਰ ਦੱਸੋ, ਖੁੱਲ੍ਹ ਕੇ ਬੋਲੋ ਵੀ ਜਿਹੜਾ ਵੀ ਕਿਤੇ ਹੋਵੇਗਾ, ਕਿਉਂਕਿ ਇੱਕ ਇਹ ਜਿਹੜੀ ਚੀਜ਼ ਹੈਗੀ, ਇਸ ਮੁੱਦੇ ਨੂੰ ਆਪਦੇ MC ਨੂੰ ਸਵਾਲ ਜ਼ਰੂਰ ਪੁੱਛਿਓ। ਜਾਂ ਹੁਣ ਚੋਣਾਂ ਆਉਣਗੀਆਂ, MLA ਦੀਆਂ ਚੋਣਾਂ ਵੀ ਆਉਣਗੀਆਂ, ਉਦੋਂ ਸਵਾਲ ਜ਼ਰੂਰ ਪੁੱਛਿਓ। ਕੋਈ ਵੀ ਬੰਦਾ ਜਿਹੜਾ ਪਿਛਲੀ ਵਾਰੀ ਵੀ ਬਣਿਆ ਵਾ, ਉਹਨੂੰ ਵੀ ਇਹ ਸਵਾਲ ਪੁੱਛਿਓ ਵੀ ਤੁਹਾਨੂੰ ਪਿੱਛੇ ਮੌਕਾ ਦਿੱਤਾ ਸੀਗਾ ਤੇ ਤੁਸੀਂ ਇਹ ਕੰਮ ਨਹੀਂ ਕਰ ਸਕੇ, ਸਾਡੇ ਨਾਲ ਵਾਅਦਾ ਕਰਿਆ ਸੀ। ਵਾਅਦਾ ਹਰ ਬੰਦੇ ਨੇ ਕਰਿਆ ਇਹ ਚੀਜ਼ ਦਾ, ਹਰ ਸਰਕਾਰ ਨੇ ਵਾਅਦਾ ਕਰਿਆ ਵਾ। ਤੇ ਅਸੀਂ ਦੁਬਾਰਾ ਫੇਰ ਮਤਲਬ ਜਨਤਕ ਮੁੱਦੇ ਜਿਹੜੇ ਹੈਗੇ, ਚਾਹੇ ਉਹ ਪੂਰੇ ਪੰਜਾਬ ਦਾ ਮੁੱਦਾ ਹੈ, ਕਿਸੇ ਸ਼ਹਿਰ ਦਾ ਮੁੱਦਾ ਹੈ, ਸਾਡੇ ਸ਼ਹਿਰ ਦਾ ਮੁੱਦਾ ਹੈ, ਪਿੰਡਾਂ ਦਾ ਮੁੱਦਾ ਹੈ, ਉਹ ਇਸ ਪਲੇਟਫਾਰਮ ਤੇ ਅਸੀਂ ਜਾਗਰੂਕ ਕਰਦੇ ਰਹਿਣਾ ਵਾ ਤੇ ਸਾਡਾ ਤਾਂ ਕਹਿਣਾ ਫਰਜ਼ ਹੈ। ਇਹਨੂੰ ਤੁਸੀਂ ਵੀ ਇਹ ਚੀਜ਼ ਦੇ ਉੱਤੇ ਮਤਲਬ ਇਹ ਵੀਡੀਓ ਨੂੰ ਰੱਖ ਲਓ ਸਾਂਭ ਕੇ, ਜੇ ਕਈ ਕਈ ਵਾਰ ਡਿਲੀਟ ਹੋ ਗਈ, ਗਾਂਹ ਲੰਘ ਗਈ, ਪਾਉਂਦੇ ਨੇ ਉਦੋਂ ਬਹੁਤ ਜ਼ਿਆਦਾ ਪਾਉਂਦੇ ਨੇ, ਹਰ ਬੰਦਾ ਪਾਉਂਦਾ, ਪਰ ਇਹਨੂੰ ਇੱਕ ਸੇਵ ਕਰਕੇ ਰੱਖ ਲਓ, ਜਦੋਂ ਕੋਈ ਆਉਂਦਾ ਇਹ ਹੱਲ ਜ਼ਰੂਰ ਪੁੱਛਿਆ ਕਰੋ। ਮਤਲਬ ਜਦੋਂ ਵੀ ਕੋਈ ਬੰਦਾ ਤੁਹਾਨੂੰ ਆਉਂਦਾ ਵੋਟ ਬਾਰੇ ਕਹਿਣ ਨਾ, ਹੁਣ ਤਾਂ ਤੁਸੀਂ ਹਾਲ ਦੇਖ ਹੀ ਲਿਆ ਸ਼ਹਿਰ ਦੇ ਵਿੱਚ ਪੂਰੇ ਹੋ, ਪਰ ਉਦੋਂ ਪਹਿਲਾਂ ਪਹਿਲਾਂ ਇਹ ਹਾਲ ਦੇਖੋ, ਹਰ ਸਰਕਾਰ ਆਈ ਹੈ ਇਹਦੇ 'ਚ। ਇਹ ਨਹੀਂ ਕਹਿ ਸਕਦੇ ਜੀ ਕਾਂਗਰਸ ਦੇ ਵੇਲੇ ਵੀ ਇਹੀ ਹਾਲ ਸੀ, ਅਕਾਲੀ ਦਲ ਵੀ ਜਿੱਤੀ ਉਸ ਦੇ ਵੇਲੇ ਵੀ ਇਹੀ ਹਾਲ ਸੀ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਵੇਲੇ ਵੀ ਇਹੀ ਹਾਲ ਹੈ। ਤੇ BJP ਨੂੰ ਕਹੀਏ, BJP ਵੀ ਅਕਾਲੀ ਦਲ ਦੇ ਨਾਲ ਅਟੈਚ ਸੀਗੀ, ਉਹਨਾਂ ਦਾ ਵੀ ਸਮਝ ਲਓ ਉਦੋਂ ਤਾਂ ਸਰਕਾਰ ਉਹਨਾਂ ਦੀ ਵੀ ਕਹਿ ਲਓ, ਪਰ ਉਹਨਾਂ ਨੇ ਵੀ ਇਸ ਮੁੱਦੇ ਤੇ ਕਦੇ ਵੀ ਖੁੱਲ੍ਹ ਕੇ ਕੋਈ ਨਹੀਂ, ਸਿਰਫ ਵੋਟਾਂ ਲੈਣ ਤੱਕ ਉਹਨਾਂ ਦਿਨਾਂ ਤੱਕ ਹੀ ਇਹ ਸੀਮਿਤ ਹੁੰਦੇ ਨੇ ਵੀ ਅਸੀਂ ਕਰਾਂਗੇ, ਉਹ ਕਰਾਂਗੇ। ਹੁਣ ਤਾਂ ਇੰਨੀ ਮਾੜੀ ਆ ਵੀ ਥਾਂ ਥਾਂ ਟੋਏ ਵੀ ਬਹੁਤ ਹੋ ਚੁੱਕੇ ਨੇ। ਪਹਿਲਾਂ ਇੰਟਰਲੋਕ ਟਾਇਲ ਚਲੋ ਜਿਹਨੇ ਵੀ ਲਵਾਈ, ਜਿਹੜੀ ਸਰਕਾਰ 'ਚ ਲੱਗੀ ਵਧੀਆ, ਕੁਛ ਤਾਂ ਸੋਚਿਆ। ਇਸ ਲਈ ਇਹ ਜਿਹੜੇ ਜਨਤਕ ਮੁੱਦੇ ਨੇ ਅਸੀਂ ਡੇਲੀ ਜਗਰਾਓ ਨਿਊਜ਼ ਦੇ ਮੰਚ ਤੇ ਲੈ ਕੇ ਆਵਾਂਗੇ। ਤੁਸੀਂ ਵੀ, ਅਸੀਂ ਅੱਗੇ ਵੀ ਅਪੀਲ ਕਰਦੇ ਹਾਂ ਵੀ ਕੋਈ ਵੀ ਇਹ ਚੀਜ਼ਾਂ ਲੈ ਕੇ ਸਾਡੇ ਨਾਲ ਸਾਂਝੀਆਂ ਕਰੋ। ਜਿਵੇਂ ਕਿ ਆਪਾਂ ਪਹਿਲਾਂ ਵੱਖ-ਵੱਖ ਵਾਰਡ ਨੰਬਰ ਦੇ MC ਜਾਂ ਕੌਂਸਲਰ ਜਾਂ ਕੋਈ ਉਹਨਾਂ ਦੀ ਪਤਨੀ ਕੌਂਸਲਰ ਹੈ, ਆਪ ਮਤਲਬ ਇੰਟਰਵਿਊ ਦੇ ਕੇ ਗਏ ਨੇ, ਤੁਸੀਂ ਦੇਖੀਆਂ ਹੀ ਨੇ। ਇਸੇ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਜਾਰੀ ਹੈਗਾ। ਹਰ ਬੰਦੇ ਨੂੰ ਅਸੀਂ, ਸਾਡੇ ਸਤਿਕਾਰਯੋਗ ਨੇ, ਦੁਬਾਰਾ ਫੇਰ ਕਹਿਣਾ ਮੈਂ, ਸਾਡਾ ਕਿਸੇ ਨਾਲ ਕੋਈ ਉਹ ਨਹੀਂ, ਨਾ ਬੀਬੀ ਮਾਣੂਕੇ ਨਾਲ, ਨਾ ਰਾਣਾ ਜੀ ਨਾਲ। ਅਸੀਂ ਵਿੱਚ ਵਿਚਾਲੇ ਦੋਨਾਂ ਨੂੰ ਇੱਕ ਟੋਕ ਟਕਈਏ ਦਾ ਕੰਮ ਕਰਨਾ ਵੀ ਜੀ ਕੰਮ ਕਰੋ, ਤੁਸੀਂ ਸਾਡਾ ਸਾਥ ਦਿਓ ਸ਼ਹਿਰ ਵਾਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।